ਨੂੰ ਲੈਣ ਵਾਸਤੇ ਫੇਰ ਜਾਂਦੇ ਨੇ ਜਿਹੜੇ ਦੋਨੇ ਸਿਪਾਹੀ, ਤੇ ਮਾਤਾ ਗੁਜਰ ਕੌਰ ਨੇ ਆਪਣੀ ਛਾਤੀ ਦੇ ਨਾਲ ਦੋਨੇ ਬੱਚਿਆਂ ਨੂੰ ਲਾਇਆ ਹੋਇਆ। ਕਹਿੰਦੇ ਮਾਂ ਹੁਣ ਛੱਡ ਦੇ, ਜਾਂ ਤਾਂ ਇਹਨਾਂ ਨੂੰ ਸਮਝਾ ਲੈਂਦੀ ਤੇ ਹੁਣ ਛੱਡ ਦੇ ਪਿਆਰ ਕਰਨਾ। ਮਾਤਾ ਗੁਜਰ ਕੌਰ ਨੂੰ ਧੱਕਾ ਦੇ ਕੇ ਦੋਨੇ ਲਾਲਾਂ ਨੂੰ ਖੋਹ ਲਿਆ। ਮਾਤਾ ਗੁਜਰ ਕੌਰ ਕਹਿੰਦੀ, ਮੈਂ ਇਹ ਨਹੀਂ ਕਹਿੰਦੀ ਵੀ ਇਹਨਾਂ ਨੂੰ ਤੁਸੀਂ ਸ਼ਹੀਦ ਨਾ ਕਰੋ, ਮੈਂ ਕੁਝ ਸਮੇਂ ਲਈ ਜਾਂਦੀ ਵਾਰ ਦਾ ਇਹਨਾਂ ਨੂੰ ਪਿਆਰ ਕਰਨਾ ਸੀ ਤੇ ਤੁਸੀਂ ਇਦਾਂ ਕਰਦੇ ਹੋ, ਕੋਈ ਗੱਲ ਨਹੀਂ। ਕਹਿੰਦੇ ਅਸੀਂ ਮਜਬੂਰ ਹਾਂ, ਸਾਡੇ ਅਸੀਂ ਜ਼ਿਆਦਾ ਟਾਈਮ ਨਹੀਂ ਲਾ ਸਕਦੇ। ਤਾਂ ਦੋਨੇ ਸਾਹਿਬਜ਼ਾਦਿਆਂ ਨੇ ਮਾਤਾ ਜੀ ਨੂੰ ਫਤਿਹ ਬੁਲਾਈ ਤੇ ਕਹਿਣ ਲੱਗੇ, ਅੱਜ ਮੁੜ ਕੇ ਆਉਣਾ ਨੀ ਅੰਮੀਏ, ਫਤਿਹ ਦੀ ਸਾਂਝ ਪਵਾਈਏ। ਅੱਜ ਮੁੜ ਕੇ ਆਉਣਾ ਨੀ ਅੰਮੀਏ, ਹਾਂ ਸਾਂਝ ਫਤਿਹ ਦੀ ਪਾਈਏ। ਅਸੀਂ ਮੁੜ ਕੇ ਆਉਣਾ ਨੀ ਅੰਮੀਏ, ਸਾਂਝ ਫਤਿਹ ਦੀ ਪਾਈਏ। ਮਾਤਾ ਨੂੰ ਕਹਿੰਦੇ, ਮਾਤਾ ਹੁਣ ਅਸੀਂ ਅੱਜ ਮੁੜ ਕੇ ਨਹੀਂ ਆਉਣਾ ਤੇਰੇ ਕੋਲੇ, ਤਿੰਨ ਦਿਨ ਮੁੜ ਕੇ ਆਉਂਦੇ ਰਹੇ, ਇਕੱਠੇ ਰਹੇ। ਅੱਜ ਤੇਰੀ ਸਿੱਖਿਆ ਦੇ ਉੱਤੇ ਅਸੀਂ ਆਪਣਾ ਜਿਹੜਾ ਸਰੀਰ ਹੈ ਨਾ ਉਹ ਵਾਰ ਦਿਆਂਗੇ, ਆਪਣੀਆਂ ਨਿੱਕੀਆਂ ਨਿੱਕੀਆਂ ਜਿੰਦਾਂ ਵਾਰ ਦਿਆਂਗੇ, ਤੂੰ ਡੋਲੀ ਨਾ, ਤੂੰ ਦੇਖੀ ਜਾਈਂ ਬੁਰਜ ਤੇ ਖੜ ਕੇ। ਤੇ ਲਾਸਟ ਵਾਰੀ ਕਹਿੰਦੇ ਨੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬਜ਼ਾਦਿਆਂ ਨੂੰ ਦੋਨੇ ਜਿਹੜੇ ਮੁਲਜ਼ਮਾਂ ਨੇ, ਜਿਹੜੇ ਮੁਲਾਜ਼ਮਾਂ ਨੇ ਫੜ ਕੇ ਖਿੱਚ ਲਿਆ, ਤੇ ਜਦੋਂ ਪੌੜੀਆਂ ਤੋਂ ਉਤਰਨ ਲੱਗੇ ਹੈ ਨਾ, ਤਾਂ ਸਾਹਿਬਜ਼ਾਦਾ ਬਾਬਾ ਫਤਿਹ ਸਿੰਘ ਪੁੱਠਾ ਮੁੜ ਕੇ ਮਾਤਾ ਗੁਜਰ ਕੌਰ ਵੱਲ ਦੇਖਦਾ। ਜਦੋਂ ਮਾਤਾ ਗੁਜਰ ਕੌਰ ਵੱਲ ਦੇਖਦਾ, ਮਾਤਾ ਨੇ ਏਦਾਂ ਹੱਥ ਕਰਤਾ, ਪੁੱਤ ਮੇਰਾ ਆਸ਼ੀਰਵਾਦ ਤੇਰੇ ਨਾਲ ਹੈ, ਤੁਸੀਂ ਜਾਓ। ਚੱਲ ਰਹੇ ਨੇ ਜਾ ਕੇ ਜਦੋਂ ਉਸੇ ਤਰ੍ਹਾਂ ਫੇਰ ਕਹਿਣ ਲੱਗੇ ਵੀ ਆਖਰੀ ਵਾਰ ਸਾਹਿਬਜ਼ਾਦਿਓ ਹਜੇ ਵੀ ਤੁਹਾਡੇ ਕੋਲੇ ਟਾਈਮ ਹੈ, ਬੱਚਿਓ ਤੁਹਾਡੇ ਕੋਲੇ ਹਜੇ ਵੀ ਟਾਈਮ ਹੈ, ਤੇ ਤੁਸੀਂ ਦੀਨ ਇਸਲਾਮ ਕਬੂਲ ਕਰ ਲਓ, ਕਿਉਂ ਆ ਬਿਨਾਂ ਆਈ ਤੋਂ ਮਰਦੇ ਹੋ। ਸਾਹਿਬਜ਼ਾਦੇ ਕਹਿੰਦੇ, ਉਹ ਸੂਬਿਆ ਤੈਨੂੰ ਇੱਕ ਵਾਰੀ ਕਹਿਤਾ, ਬਾਰ-ਬਾਰ ਸਵਾਲ ਕਰਨ ਦੀ ਲੋੜ ਨਹੀਂ ਹੁੰਦੀ। ਤੁਸੀਂ ਬਾਰ-ਬਾਰ ਸਵਾਲ ਕਰਦੇ ਹੋ, ਤੁਸੀਂ ਅੰਦਰੋਂ ਤੁਹਾਡੀਆਂ ਜ਼ਮੀਰਾਂ ਮਰੀਆਂ ਹੋਈਆਂ ਨੇ, ਤੁਸੀਂ ਹਰੇ ਹੋਏ ਹੋ, ਅਸੀਂ ਜਿੱਤੇ ਹੋਏ ਹਾਂ। ਉਹਨਾਂ ਨੇ ਫੇਰ ਜੈਕਾਰਾ ਛੱਡਤਾ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ। ਤੇ ਇਹਦਾ ਗੁਰਮੁਖ ਪਿਆਰਿਓ, ਗੁਰੂ ਸਾਹਿਬਜ਼ਾਦਿਆਂ ਨੂੰ ਦੋਨਾਂ ਨੂੰ ਇੱਕ ਚੌੜਾ ਥੜਾ ਬਣਾ ਕੇ ਉਹਨਾਂ ਦੇ ਵਿੱਚ ਖੜਾ ਕਰ ਦਿੱਤਾ ਹੈ, ਕਿਉਂਕਿ ਸਮਾਂ ਹੋ ਰਿਹਾ, ਆਪਾਂ ਸ਼ਾਰਟ ਦੇ ਵਿੱਚ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ, ਸਮਾਂ ਤਕਰੀਬਨ ਪੂਰਾ ਹੋ ਗਿਆ।
ਤੇ ਸਾਹਿਬਜ਼ਾਦਿਆਂ ਨੂੰ ਕੰਧਾਂ ਦੇ ਵਿੱਚ ਜਦੋਂ ਚਿਣ ਦਿੱਤਾ, ਚਿਣੀ ਜਾ ਰਹੇ ਨੇ, ਸਾਹ ਘੁੱਟਦਾ ਜਾ ਰਿਹਾ ਹੈ। ਤੇ ਜਦੋਂ ਸਾਹ ਘੁੱਟਦਾ ਜਾਂਦਾ ਨਾ, ਜਿਹੜੇ ਬਾਬਾ ਛੋਟੇ ਬਾਬਾ ਫਤਿਹ ਸਿੰਘ ਨੇ, ਉਹ ਉਹਨਾਂ ਦਾ ਥੋੜਾ ਜਿਹਾ ਕੱਦ ਹੋਣ ਛੋਟਾ ਹੋਣ ਕਰਕੇ ਤੇ ਉਹਨਾਂ ਨੂੰ ਬੇਹੋਸ਼ੀ ਹੈ ਜਿਹੜੀ ਉਹ ਥੋੜੀ ਥੋੜੀ ਆ ਰਹੀ ਹੈ, ਜਿਵੇਂ ਨੀਂਦ ਆਉਂਦੀ ਹੈ, ਟੂਲਾ ਨਹੀਂ ਆ ਜਾਂਦਾ ਨੀਂਦ ਦੇ ਵਿੱਚ, ਇੱਧਰ ਧੌਣ ਡਿੱਗਦੀ ਹੈ, ਅੱਗੇ ਡਿੱਗਦੀ ਹੈ, ਪਿੱਛੇ ਡਿੱਗਦੀ ਹੈ, ਕਿਉਂਕਿ ਸਾਹ ਘੁੱਟਿਆ ਗਿਆ, ਆਕਸੀਜਨ ਦੀ ਕਮੀ ਹੋ ਗਈ। ਤੇ ਇਦਾਂ ਕੱਦ ਛੋਟਾ ਹੋਣ ਕਰਕੇ ਜਦੋਂ ਬਾਬਾ ਜੋਰਾਵਰ ਸਿੰਘ ਨੇ ਦੇਖਿਆ ਕਿ ਫਤਿਹ ਸਿੰਘ ਤਕਲੀਫ ਦੇ ਵਿੱਚ ਨੇ, ਅੱਖਾਂ ਦੇ ਵਿੱਚੋਂ ਪਾਣੀ ਆ ਰਿਹਾ ਹੈ, ਰੋਣ ਦੀ ਨਹੀਂ, ਉਹ ਤਕਲੀਫ ਦਾ ਪਾਣੀ ਹੈ। ਤੇ ਜਦੋਂ ਆ ਰਿਹਾ ਹੈ ਤਾਂ ਉਹਨਾਂ ਨੂੰ ਸਖਤ ਕਰਨ ਦੇ ਲਈ ਜੋਰਾਵਰ ਸਿੰਘ ਨੇ ਕੀ ਕੀਤਾ? ਜ਼ੋਰ ਦੇ ਨਾਲ ਕਿਹਾ, ਬੋਲੇ ਸੋ ਨਿਹਾਲ। ਤਾਂ ਬਾਬਾ ਫਤਿਹ ਸਿੰਘ ਨੇ ਕਿਹਾ, ਸਤਿ ਸ੍ਰੀ ਅਕਾਲ। ਜ਼ੋਰ ਲਾ ਦਿੱਤਾ। ਜ਼ੋਰ ਲਾਉਣ ਨਾਲ ਜਿਹੜੀ ਹਵਾ ਦਾ ਪ੍ਰੈਸ਼ਰ ਬਣਿਆ, ਛਾਤੀ ਫੁੱਲ ਗਈ, ਢਿੱਡ ਫੁੱਲ ਗਿਆ। ਤੇ ਗੁਰਮੁਖ ਪਿਆਰਿਓ, ਜਿਹੜੀ ਕੰਧ ਸੀ ਉਹ ਪਾੜ ਕੇ ਡਿੱਗ ਪਈ ਤੇ ਦੋਨੇ ਸਾਹਿਬਜ਼ਾਦੇ ਬੇਹੋਸ਼ ਹੋ ਕੇ ਕੰਧ ਦੇ ਉੱਤੇ ਡਿੱਗ ਪਏ। ਕੰਧ ਡਿੱਗ ਪਈ, ਕੰਧ ਡਿੱਗ ਪਈ ਤੇ ਉਹਨਾਂ ਨੇ ਕਿਹਾ ਵੀ ਦੇਖੋ, ਵੈਦ ਬੁਲਾਇਆ। ਵੈਦ ਕਹਿੰਦੇ ਵੀ ਨਬਜ਼ਾਂ ਚੱਲਦੀਆਂ ਨੇ ਪਰ ਬੇਹੋਸ਼ ਨੇ, ਬੋਲਦੇ ਨਹੀਂ ਹਨ, ਨਬਜ਼ਾਂ ਚੱਲ ਰਹੀਆਂ ਨੇ। ਤਾਂ ਫਿਰ ਵਜੀਦ ਖਾਂ ਨੇ ਕਿਹਾ, ਸ਼ਾਸ਼ਲ ਬੇਗ ਤੇ ਬਾਸਲ ਬੇਗ ਦੋ ਕੈਦ ਦੇ ਵਿੱਚ ਸੀਗੇ, ਉਹਨਾਂ ਨੂੰ ਕਿਹਾ ਵੀ ਤੁਸੀਂ ਇਹਨਾਂ ਬੱਚਿਆਂ ਦੀਆਂ ਜਿਹੜੀਆਂ ਕੰਡੀਆਂ ਨੇ, ਕਿਉਂਕਿ ਉਹਨਾਂ ਨੇ ਆਪਣੇ ਹਿਸਾਬ ਨਾਲ ਜਿਹੜੀ ਕਲਮ ਕਲਮ ਕਰਨਾ ਸੀਗਾ ਸਰੀਰ ਨੂੰ, ਕੰਡੀਆਂ ਨੂੰ ਕੱਟਣਾ ਸੀਗਾ। ਤੇ ਸਾਸਲ ਬੇਗ ਤੇ ਬਾਸਲ ਬੇਗ ਉਸ ਨਿਜ਼ਾਮੂਦੀਨ ਜਲਾਦ ਦੇ ਪੋਤਰੇ ਨੇ, ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਦੇ ਉੱਤੇ ਨਿਜ਼ਾਮੂਦੀਨ ਨੇ ਤਲਵਾਰ ਚਲਾਈ ਸੀ ਸੀਸ ਦੇ ਉੱਤੇ। ਤੇ ਅੱਜ ਉਹਨਾਂ ਦੇ ਪੋਤਰੇ ਗੁਰੂ ਤੇਗ ਬਹਾਦਰ ਦੇ ਪੋਤਰਿਆਂ ਦੇ ਉੱਤੇ ਤਲਵਾਰਾਂ ਚਲਾ ਰਹੇ ਨੇ। ਇਹ ਜਿੱਧਰਲੇ ਪਾਸੇ ਕੋਈ ਕਿਸੇ ਪਾਸੇ ਲੱਗ ਜਾਂਦਾ, ਕੋਈ ਕਿਸੇ ਪਾਸੇ, ਸੱਚ ਝੂਠ ਦੀ ਲੜਾਈ ਹੈ, ਆਉਂਦੇ ਰਹਿੰਦੇ ਨੇ। ਦੇਖੋ, ਮੋਤੀ ਰਾਮ ਮਹਿਰਾ ਤੇ ਪੰਜ ਪਿਆਰਿਆਂ ਦੇ ਵਿੱਚੋਂ ਹਿੰਮਤ ਸਿੰਘ ਦਾ ਭਤੀਜਾ, ਉਹ ਸੀਸ ਵਾਰੀ ਜਾਂਦਾ ਹੈ, ਤੇ ਉਹਨਾਂ ਨੇ ਵੀ ਆਪਣਾ ਆਪਾ ਵਾਰਿਆ ਸੀਗਾ, ਗੁਰੂ ਜੀਆਂ ਨੂੰ ਸੀਸ ਦਿੱਤਾ ਸੀਗਾ। ਤੇ ਇੱਕ ਪਾਸੇ ਸੀਸ ਦੇਈ ਜਾਂਦੇ ਨੇ, ਦੂਜੇ ਪਾਸੇ ਸੀਸ ਲਈ ਜਾਂਦੇ ਨੇ। ਤੇ ਗੁਰਮੁਖ ਪਿਆਰਿਓ, ਅੱਜ ਨਿਜ਼ਾਮੂਦੀਨ ਦੇ ਪੋਤਰੇ ਗੁਰੂ ਤੇਗ ਬਹਾਦਰ ਦਾ ਸੀਸ ਲੈਣ ਵਾਲੇ ਤੇ ਅੱਜ ਗੁਰੂ ਤੇਗ ਬਹਾਦਰ ਦੇ ਪੋਤਰਿਆਂ ਦਾ ਸੀਸ ਲੈ ਰਹੇ ਨੇ। ਤੇ ਦੋਨੇ ਜਾਣੇ ਛਾਤੀਆਂ ਤੇ ਬਹਿ ਗਏ। ਜਦੋਂ ਛਾਤੀਆਂ ਤੇ ਬਹਿ ਗਏ ਨਾ, ਤੇ ਜਿਹੜੀਆਂ ਅੱਖਾਂ ਨੇ ਉਹ ਖੁੱਲੀਆਂ, ਕਿਉਂਕਿ ਭਾਰ ਜ਼ਿਆਦੇ ਦੇ ਦਿੱਤਾ, ਭਾਰੀ ਨੇ ਦੋਨੇ ਜਲਾਦ, ਬੱਚਿਆਂ ਦੇ ਉੱਤੇ ਬੈਠੇ ਨੇ। ਜਦੋਂ ਅੱਖਾਂ ਖੁੱਲੀਆਂ ਤਕਲੀਫ ਦੇ ਨਾਲ, ਤਾਂ ਉਹਨਾਂ ਨੂੰ ਪੁੱਛਿਆ ਵੀ ਹੋਸ਼ ਆਈ ਹੈ? ਹੋਸ਼ ਨਹੀਂ ਆਈ ਸੀ। ਕਹਿੰਦੇ ਬੱਚਿਓ, ਹਜੇ ਵੀ ਟਾਈਮ ਹੈ, ਜੇ ਤੁਸੀਂ ਦੀਨ ਇਸਲਾਮ ਕਬੂਲ ਕਰ ਲਓਗੇ। ਪਾਣੀ ਦੇ ਛਿੱਟੇ ਮੂੰਹਾਂ ਦੇ ਮੂੰਹਾਂ ਦੇ ਉੱਤੇ ਮਾਰੇ ਗਏ ਤਾਂ ਸਾਹਿਬਜ਼ਾਦਿਆਂ ਨੇ ਗੁਰਮੁਖ ਪਿਆਰਿਓ ਏਦਾਂ ਸਿਰ ਮਾਰ ਕੇ ਨਾਂਹ ਦੇ ਵਿੱਚ ਜਵਾਬ ਦਿੱਤਾ, ਬੋਲਿਆ ਨਹੀਂ ਗਿਆ। ਆਖੋ ਸਤਨਾਮ ਸ੍ਰੀ। ਬੋਲਿਆ ਨਹੀਂ ਗਿਆ ਤੇ ਜਵਾਬ ਫੇਰ ਨਾਂਹ ਦੇ ਵਿੱਚ ਦੇ ਦਿੱਤਾ। ਦੋਨਾਂ ਦੀਆਂ ਘੰਡੀਆਂ ਵੱਢ ਦਿੱਤੀਆਂ ਨੇ ਉਹਨਾਂ ਜਲਾਦਾਂ ਨੇ। ਅੱਜ ਤੇਰਾਂ ਪੋਹ ਵਾਲੇ ਦਿਨ ਤਾਂ ਮੋਤੀ ਰਾਮ ਦੀਆਂ ਅੱਖਾਂ ਚੋਂ ਪਾਣੀ ਚੱਲਦਾ, ਰੋਂਦਾ ਰੋਂਦਾ ਭੱਜਿਆ ਜਾਂਦਾ। ਮਾਤਾ ਗੁਜਰ ਕੌਰ ਦੇ ਜਾ ਕੇ ਚਰਨਾਂ ਤੇ ਡਿੱਗ ਪਿਆ ਤੇ ਨਾਲੇ ਧਾ ਮਾਰ ਕੇ ਕੀ ਕਹਿੰਦਾ, ਤੇਰੇ ਟੁੱਟ ਗਏ ਮਾਲਾ ਦੇ ਮੋਤੀ, ਓਹੋ ਮੋਤੀ ਮਹਿਰਾ ਰੋ ਰੋ ਦੱਸਦਾ, ਤੇਰੇ ਟੁੱਟ ਗਏ ਮਾਲਾ ਦੇ ਮੋਤੀ, ਮੋਤੀ ਮਹਿਰਾ ਰੋ ਰੋ ਦੱਸਦਾ, ਤੇਰੇ ਟੁੱਟ ਗਏ ਮਾਲਾ ਦੇ ਮੋਤੀ, ਮੋਤੀ ਮਹਿਰਾ ਰੋ ਰੋ ਦੱਸਦਾ। ਤੇ ਏਦਾਂ ਮਾਤਾ ਦੇ ਕੋਲੇ ਜਾ ਕੇ ਕਹਿੰਦਾ, ਮਾਤਾ ਉਹਨਾਂ ਨੇ ਪਾਪੀਆਂ ਨੇ ਸ਼ਹੀਦ ਕਰ ਦਿੱਤਾ ਹੈ, ਸਾਹਿਬਜ਼ਾਦਿਆਂ ਨੂੰ ਸ਼ਹੀਦ ਕਰ ਦਿੱਤਾ ਹੈ। ਮਾਤਾ ਗੁਜਰ ਕੌਰ ਕਹਿੰਦੀ, ਪੁੱਤ ਹੌਸਲਾ ਰੱਖ, ਤੇ ਇਹ ਤਾਂ ਜੋ ਕੁਛ ਹੋਣਾ ਸੀ ਇਹ ਤਾਂ ਗੁਰੂ ਸਾਹਿਬਾਂ ਨੇ ਪਹਿਲਾਂ ਹੀ ਦੱਸਤਾ ਸੀ। ਮਾਤਾ ਜੀਤਾ ਇਹਨਾਂ ਗੱਲਾਂ ਨੂੰ ਦੇਖ ਕੇ ਆਪਣਾ ਸਰੀਰ ਛੱਡ ਗਈ ਸੀ, ਜਿਵੇਂ ਸੱਪ ਕੰਜ ਛੱਡ ਜਾਂਦਾ। ਕਹਿੰਦੀ ਮੈਂ ਇਹ ਦੇਖ ਨਹੀਂ ਸਕਦੀ, ਗੁਰੂ ਸਾਹਿਬਾਂ ਨੇ ਤਾਂ ਪਹਿਲਾਂ ਹੀ ਦੱਸ ਦਿੱਤਾ ਸੀ, ਪੁੱਤਰਾ ਇਹ ਤਾਂ ਹੋਣਾ ਹੀ ਸੀ, ਤੂੰ ਫਟਾਫਟ ਚੱਲਿਆ ਜਾ, ਕਿਤੇ ਤੇਰੇ ਤੇ ਕੋਈ ਹੋਰ ਇਲਜ਼ਾਮ ਨਾ ਲੱਗ ਜੇ। ਤੇ ਮੋਤੀ ਮਹਿਰਾ ਮਾਤਾ ਗੁਜਰ ਕੌਰ ਨੂੰ ਦੱਸ ਕੇ ਵਾਪਸ ਆ ਗਿਆ। ਤੇ ਇੰਨੇ ਨੂੰ ਜਿਹੜੇ ਦੋ ਹੋਰ ਸਿਪਾਹੀ ਜਾਂਦੇ ਐ ਤੇ ਮਾਤਾ ਗੁਜਰ ਕੌਰ ਨੂੰ ਸਾਧ ਸੰਗਤ ਜੀ ਉਹ ਜਾਣ ਸਾਰ ਧੱਕਾ ਦੇ ਦਿੰਦੇ ਇੱਕ ਸੌ ਚਾਲੀ ਫੁੱਟ ਦੇ ਉੱਤੋਂ, ਮਾਤਾ ਗੁਜਰ ਕੌਰ ਵੀ ਸ਼ਹੀਦ ਹੋ ਜਾਂਦੀ। ਆਖੋ ਸਤਨਾਮ ਸ੍ਰੀ। ਉਹਨਾਂ ਸਾਹਿਬਜ਼ਾਦਿਆਂ ਦੇ ਮਾਤਾ ਗੁਜਰ ਕੌਰ ਦੇ ਚਰਨਾਂ 'ਚ ਤੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਉਹਨਾਂ ਚਰਨਾਂ ਦੇ ਉਹਨਾਂ ਦੇ ਵਿੱਚ ਚਰਨਾਂ ਦੇ ਵਿੱਚ ਕਰੋੜਾਂ ਵਾਰ ਨਮਸਕਾਰ ਹੈ। ਤੇ ਫਿਰ ਮਾਤਾ ਨੇ ਆਪਣੀ ਇੱਕ ਆਵਾਜ਼ ਗੰਗੂ ਦੇ ਪ੍ਰਤੀ ਕੀਤੀ, ਲੈ ਵੇ ਗੰਗੂ ਪਾਪੀਆ, ਤੂੰ ਸੁਣ ਲੈ ਕਰਕੇ ਖਿਆਲ ਵੇ, ਤੈਨੂੰ ਲੱਖ ਲੱਖ ਲਾਹਨਤਾਂ ਪੈਣੀਆਂ, ਤੇਰਾ ਪੋਹ ਨੂੰ ਆਏ ਸਾਲ ਵੇ। ਸੁਣ ਵੇ ਗੰਗੂ ਪਾਪੀਆ, ਸੁਣ ਵੇ ਲੂਣ ਹਰਾਮੀਆਂ, ਰਸੋਈ ਕੀਤੀ ਇੱਕੀ ਸਾਲ ਵੇ, ਇੱਕ ਦਿਨ ਨੀ ਰੋਟੀ ਦੇ ਸਕਿਆ, ਇੱਕ ਦਿਨ ਨੀ ਰੋਟੀ ਦੇ ਸਕਿਆ, ਮਾਇਆ ਦਾ ਪੈ ਗਿਆ ਜਾਲ ਵੇ। ਕੰਧਾਂ ਵਿੱਚ ਟੱਕਰਾਂ ਮਾਰੇਗਾ, ਤੇਰਾ ਹੋ ਜੂ ਮੰਦੜਾ ਹਾਲ ਵੇ। ਮੱਥੇ ਕਲੰਕ ਲਵਾ ਲਿਆ, ਮੱਥੇ ਕਲੰਕ ਲਵਾ ਲਿਆ, ਫੜਾ ਕੇ ਗੁਰੂ ਦੇ ਲਾਲ ਵੇ। ਤੈਨੂੰ ਲੱਖ ਲੱਖ ਲਾਹਨਤਾਂ ਪੈਣੀਆਂ, ਤੇਰਾ ਪੋਹ ਨੂੰ ਆਏ ਸਾਲ ਵੇ। ਸੁਣ ਵੇ ਗੰਗੂ ਪਾਪੀਆ, ਸੁਣ ਵੇ ਲੂਣ ਹਰਾਮੀਆਂ, ਮਾਇਆ ਨੀ ਜਾਣੀ ਨਾਲ ਵੇ। ਮੱਥੇ ਕਲੰਕ ਲਵਾ ਲਿਆ। ਇਦਾਂ ਗੁਰਮੁਖ ਪਿਆਰਿਓ, ਫਿਰ ਕੰਧਾਂ ਦੇ ਵਿੱਚ ਟੱਕਰਾਂ ਮਾਰਦਾ ਹੋਇਆ ਗੰਗੂ ਸਰਹੰਦ ਦੀਆਂ ਮੈਂਟਲ ਹੋ ਗਿਆ। ਜਿਹੜੀਆਂ ਮੋਹਰਾਂ ਸੀ ਉਹਦੇ ਹੱਥ ਨਹੀਂ ਲੱਗੀਆਂ, ਕਿਉਂਕਿ ਪਾਣੀ ਦੇ ਵਿੱਚ ਰੁੜ ਗਈਆਂ। ਜਿਹੜੀ ਗੌਰਮੈਂਟ ਸੀ ਉਹਨੇ ਕਿਹਾ ਸੀ ਤੇਰੇ ਕੋਲੇ ਖਜ਼ਾਨਾ, ਤੂੰ ਕੱਢ ਕੇ ਦੇ, ਤੇ ਕਿੱਥੋਂ ਕੱਢ ਕੇ ਦੇਵੇ? ਕੁੱਟ ਪਈ ਗਈ, ਅਪ ਮੈਂਟਲੀ ਅਪਸੈਟ ਹੋ ਗਿਆ, ਕੁੱਟਿਆ ਗਿਆ, ਮਾਰਿਆ ਗਿਆ, ਕੋਈ ਮੂੰਹ ਮੰਗਿਆ ਇਨਾਮ ਨਹੀਂ ਮਿਲਿਆ। ਤੇ ਅੱਜ ਸਰਹੰਦ ਦੀਆਂ ਕੰਧਾਂ ਦੇ ਵਿੱਚ ਉਹ ਟੱਕਰਾਂ ਮਾਰਦਾ ਤੇ ਮੈਂਟਲ ਹੋ ਗਿਆ, ਕੱਪੜਿਆਂ ਤੋਂ ਬਗੈਰ ਤੁਰਿਆ ਫਿਰਦਾ ਰਿਹਾ। ਜਿਹੜੀ ਜ਼ਿੰਦਗੀ ਸੀ ਉਹ ਕੰਧਾਂ ਦੇ ਵਿੱਚ ਟੱਕਰਾਂ ਮਾਰਦਾ ਗੰਗੂ ਪਾਪੀ ਉੱਥੇ ਮਰ ਗਿਆ।
ਤੇ ਉਹਦੀ ਕਿਸੇ ਨੂੰ ਕੋਈ ਜਾਤ ਨਹੀਂ ਪੁੱਛੀ, ਆਪਣੇ ਆਪ ਨੂੰ ਕਲੰਕ ਲਵਾ ਲਿਆ ਤੇ ਨਾ ਗੌਰਮੈਂਟ ਦਾ ਇਨਾਮ ਮਿਲਿਆ ਤੇ ਨਾ ਚੋਰੀ ਕੀਤੀਆਂ ਮੋਹਰਾਂ ਮਿਲੀਆਂ। ਸੋ ਪਾਪ ਬੁਰਾ ਪਾਪੀ ਕੋ ਪਿਆਰਾ, ਪਾਪ ਲੱਦੇ ਪਾਪੇ ਪਾਸਾਰਾ। ਪਾਪੀ ਦੇ ਪੱਲੇ ਸਿਰਫ ਪਾਪ ਪੈਂਦਾ ਹੈ ਤੇ ਗੁਰਮੁਖ ਪਿਆਰਿਓ, ਪਾਪੀ ਕਦੇ ਵੀ ਸੌਖਾ ਨਹੀਂ ਹੁੰਦਾ। ਇਸ ਕਰਕੇ ਮਾੜਾ ਕੰਮ ਕਰਨ ਵਾਲਾ ਕਦੇ ਸੌਖਾ ਨਹੀਂ ਹੋ ਸਕਦਾ, ਦੂਜੇ ਦਾ ਮਾੜਾ ਕਰਨ ਵਾਲਾ ਤੇ ਗੁਰਮੁਖ ਪਿਆਰਿਓ ਚੰਗਾ ਕਰਨ ਵਾਲੇ ਦਾ ਕੋਈ ਵਾਲ ਵਿੰਗਾ ਨਹੀਂ ਕਰ ਸਕਦਾ। ਉਹਨਾਂ ਸਾਹਿਬਜ਼ਾਦਿਆਂ ਦੇ ਚਰਨਾਂ 'ਚ ਸਮਾਂ ਥੋੜ੍ਹਾ ਜਿਹਾ ਦਸ ਕੁ ਮਿੰਟ ਜ਼ਿਆਦਾ ਵੀ ਲੱਗ ਗਿਆ, ਕਿਉਂਕਿ ਸੰਪੂਰਨਤਾ ਕਰਨ ਦੀ ਕੋਸ਼ਿਸ਼ ਕੀਤੀ ਹੈ। ਬਹੁਤ ਸਾਰਾ ਵਿੱਚੋਂ ਇਤਿਹਾਸ ਰਹਿ ਗਿਆ, ਭੁੱਲਾਂ ਦੀ ਖਿਮਾ ਕਰ ਦੇਣੀ। ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ, ਮਾਤਾ ਗੁਜਰ ਕੌਰ ਜੀਆਂ ਦੇ ਚਰਨਾਂ ਦੇ ਵਿੱਚ ਕਰੋੜਾਂ ਵਾਰ ਨਮਸਕਾਰ। ਜਿੰਨੇ ਵੀ ਸਰਸਾ ਨਦੀ ਦੇ ਉੱਤੇ ਸ਼ਹੀਦ ਹੋਏ, ਸਾਰਿਆਂ ਦੇ ਚਰਨਾਂ 'ਚ, ਗੁਰੂ ਗੋਬਿੰਦ ਸਿੰਘ ਮਹਾਰਾਜ ਸਾਹਿਬ ਜੀਆਂ ਦੇ ਚਰਨਾਂ 'ਚ ਕਰੋੜਾਂ ਵਾਰ ਨਮਸਕਾਰ ਹੈ। ਗੁਰੂ ਤੇਗ ਬਹਾਦਰ ਪੰਜਵੇਂ ਪਾਤਸ਼ਾਹ, ਸਾਰੇ ਸ਼ਹੀਦਾਂ ਦੇ ਚਰਨਾਂ 'ਚ ਕਰੋੜਾਂ ਵਾਰ ਨਮਸਕਾਰ ਕਰਦੇ ਹੋਏ ਭੁੱਲਾਂ ਦੀ ਖਿਮਾ ਫਤਿਹ ਬੁਲਾਉਣੇ ਆ। ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕਰਿਓ।